ਦਿਨ ਦੇ ਉੱਤੇ?
ਜੀ, ਸੂਬੇਦਾਰ ਜੋਗਿੰਦਰ ਸਿੰਘ ਪਰਮਵੀਰ ਚੱਕਰ ਮੇਰਾ ਪਿਤਾ ਜੀ ਹੈ। ਸਾਨੂੰ ਉਹਦੀ ਸ਼ਹਾਦਤ ਤੇ ਬਹੁਤ ਮਾਣ ਹੈ। ਕੁਰਬਾਨੀ ਕੀਤੀ, ਸਾਰੀ ਦੇ ਅ, ਕੁਰਬਾਨੀ ਕੀਤੀ, ਉਹ ਸਾਨੂੰ ਭੁੱਲਣੀ ਨਹੀਂ।
ਅੱਜ ਪੂਰੀ ਦੇਸ਼ ਕੌਮ ਲਈ, ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਜਿਹੜੇ ਚ ਸ਼ਹੀਦੀ ਦੇ ਦਿਹਾੜਾ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਇਸ ਤੇ? ਕੀ ਗਰਵ ਮਹਿਸੂਸ ਹੋ ਰਿਹਾ ਜੀ ਸਾਨੂੰ?
ਹਾਂਜੀ ਹਾਂਜੀ।
ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸ਼ਹੀਦੀ। ਸਰ, ਮੈਂ ਦੇਸ਼ ਵਾਸੀਆਂ ਨੂੰ ਇਹੀ ਕਹਿੰਦੀ ਹਾਂ, ਆਪਣੇ ਨੌਜਵਾਨਾਂ ਨੂੰ ਵੀ ਦੇਸ਼ ਦੀ ਖਾਤਰ ਤੁਸੀਂ ਸੇਵਾ ਕਰੋ ਤੇ ਮਾਣ ਵਧਾਓ ਦੇਸ਼ ਦਾ।
ਦਿਨ ਦੇ ਉੱਤੇ?
ਜੀ, ਸੂਬੇਦਾਰ ਜੋਗਿੰਦਰ ਸਿੰਘ ਪਰਮਵੀਰ ਚੱਕਰ ਮੇਰਾ ਪਿਤਾ ਜੀ ਹੈ। ਸਾਨੂੰ ਉਹਦੀ ਸ਼ਹਾਦਤ ਤੇ ਬਹੁਤ ਮਾਣ ਹੈ। ਕੁਰਬਾਨੀ ਕੀਤੀ, ਸਾਰੀ ਦੇ ਅ, ਕੁਰਬਾਨੀ ਕੀਤੀ, ਉਹ ਸਾਨੂੰ ਭੁੱਲਣੀ ਨਹੀਂ।
ਅੱਜ ਪੂਰੀ ਦੇਸ਼ ਕੌਮ ਲਈ, ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਜਿਹੜੇ ਚ ਸ਼ਹੀਦੀ ਦੇ ਦਿਹਾੜਾ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਇਸ ਤੇ? ਕੀ ਗਰਵ ਮਹਿਸੂਸ ਹੋ ਰਿਹਾ ਜੀ ਸਾਨੂੰ?
ਹਾਂਜੀ ਹਾਂਜੀ।
ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸ਼ਹੀਦੀ। ਸਰ, ਮੈਂ ਦੇਸ਼ ਵਾਸੀਆਂ ਨੂੰ ਇਹੀ ਕਹਿੰਦੀ ਹਾਂ, ਆਪਣੇ ਨੌਜਵਾਨਾਂ ਨੂੰ ਵੀ ਦੇਸ਼ ਦੀ ਖਾਤਰ ਤੁਸੀਂ ਸੇਵਾ ਕਰੋ ਤੇ ਮਾਣ ਵਧਾਓ ਦੇਸ਼ ਦਾ।
ਆਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾ। ਆਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸਮਾਰੋਹ ਦੇ ਵਿੱਚ ਭਾਗ ਲੈਣ ਜੀ, ਰਸਮ ਅਦਾ ਕਰਨ। ਪਰਮਜੀਤ ਸਿੰਘ ਜੀ ਵੱਲੋਂ ਮਾਲਾ ਅਰਪਣ ਕਰ ਕੀਤੀ ਗਈ।
ਸਹਾਇ ਦਸਾਂ ਪਾਤਸ਼ਾਹੀ ਜਗ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਸ਼ਰਧਾਂਜਲੀ ਭੇਟ ਕਰਦੇ ਹੋਏ ਸੱਚੇ ਪਾਤਸ਼ਾਹ ਜੀ ਆਪ ਜੀਆਂ ਦਾ ਓਟ ਆਸਰਾ ਲੈਂਦੇ ਹੋਏ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦਰੇ ਸੱਚੇ ਪਾਤਸ਼ਾਹ ਜੀਓ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਵਿੱਚ ਰੱਖਣਾ, ਸੈਵਨ ਇਨਫੈਂਟਰੀ ਡਿਵ ਤੇ ਮਿਹਰ ਭਰਿਆ ਹੱਥ ਰੱਖਣਾ। ਆਪ ਜੀਆਂ ਦੇ ਬਹਾਦਰ ਸੈਨਿਕ ਜਿੱਥੇ ਵੀ ਡਿਊਟੀਆਂ ਤੇ ਤੈਨਾਤ ਹਨ, ਅੰਗ ਸੰਗ ਹੋ ਕੇ ਸਹਾਈ ਹੋਣਾ, ਪਿੱਛੇ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਵਿੱਚ ਰੱਖਣਾ।
ਇਸ ਦੇ ਨਾਲ ਅਜਮੇਰ ਕੌਰ ਜੀ, ਪਤਨੀ ਸਿਪਾਹੀ ਕਰਨੈਲ ਸਿੰਘ ਜੀ, ਪਿੰਡ ਰਾਮੂ ਵਾਲਾ ਕਲਾਂ, ਸਾਬਕਾ ਸਿਪਾਹੀ ਤੇਜਾ ਸਿੰਘ ਜੀ ਬੁੱਟਰ ਖੁਰਦ ਮੋਗਾ, ਸਾਬਕਾ ਸੈਪਰਪਾਲ ਸਿੰਘ ਜੀ ਤਖਾਨਵਾਦ ਤੋਂ, ਉਹਨਾਂ ਨੂੰ ਚੈੱਕ ਭੇਟ ਕਰਦੇ ਹੋਏ ਰਜਿੰਦਰ ਸਿੰਘ ਜੀ ਮਾਲਾ ਕਲਾਂ ਬਾਘਾ ਪੁਰਾਣਾ ਤੋਂ, ਜਸਵਿੰਦਰ ਕੌਰ ਜੀ ਜੋ ਕਿ ਧਰਮ ਪਤਨੀ ਸਵਰਗੀਆ ਸਿਪਾਹੀ ਬਸੰਤ ਸਿੰਘ ਜੀ ਪਿੰਡ ਰਾਮਾ ਨਿਹਾਲ ਸਿੰਘ ਵਾਲਾ ਤੋਂ, ਸਾਬਕਾ ਸਿਪਾਹੀ ਪਾਲ ਸਿੰਘ ਜੀ ਪਿੰਡ ਦੇ ਡਾਕਖਾਨਾ।
ਇਨਫੈਂਟਰੀ ਡਿਵੀਜ਼ਨ ਤੋਂ ਜੀਓਸੀ ਦੇ ਬਿਹਾਫ ਦੇ ਉੱਤੇ ਕਰਨਲ ਤੇਜ ਪ੍ਰਤਾਪ ਸਿੰਘ ਜੀ ਦੁਆਰਾ ਸ਼ਹੀਦ ਸੂਬੇਦਾਰ ਜੋਗਿੰਦਰ ਸਿੰਘ ਜੀ, ਪਰਮਵੀਰ ਚੱਕਰ ਵਿਜੇਤਾ, ਸਭ ਤੋਂ ਵੱਡਾ ਤੇ ਉੱਚਾ ਇਨਾਮ ਵੀਰਤਾ ਦੇ ਲਈ, ਉਹਨਾਂ ਨੂੰ ਸਲੂਟ ਕਰਦੇ ਹੋਏ, ਉਹਨਾਂ ਦੀ ਬਹਾਦਰੀ ਨੂੰ ਸਲੂਟ ਕਰਦੇ ਹੋਏ ਤੇਜ ਪ੍ਰਤਾਪ ਸਿੰਘ ਜੀ।
ਸ਼ਹੀਦੋਂ ਕੋ ਸਲਾਮੀ ਦੇਗਾ। ਸਲਾਮੀ ਸਰ। ਸਰ।
ਅਰਦਾਸ ਕੀਤੀ ਗਈ ਹੈ। ਪੂਰੀ ਤਰ੍ਹਾਂ ਜ਼ਖਮੀ ਹੋ ਗਏ ਸਨ, ਫਿਰ ਵੀ ਉਹਨਾਂ ਨੇ ਦੁਸ਼ਮਣ ਦੇ ਤੀਜੇ ਹਮਲੇ ਦੌਰਾਨ ਆਪਣੇ ਜੀ ਦੇ ਬਾਰੇ ਹੁਣ ਮੈਂ ਬੇਨਤੀ ਕਰਦਾ ਹਾਂ ਗ੍ਰੰਥੀ ਸਾਹਿਬ ਨੂੰ ਕਿ ਉਹ ਸਟੇਜ ਤੇ ਆਉਣਗੇ ਤੇ
Ma'am, ma'am, ma'am. Ready.
ਤਾਂ ਮੈਂ ਆਏ ਹੋਏ ਮਹਿਮਾਨਾਂ ਵਿੱਚ ਸਭ ਤੋਂ ਪਹਿਲਾਂ ਰੈਸਲਿੰਗ ਸੈਰਾਮਨੀ ਦੇ ਲਈ ਸ਼੍ਰੀਮਤੀ ਕੁਲਵੰਤ ਕੌਰ ਜੀ, ਜੋ ਕਿ ਸੁਪੁੱਤਰੀ ਹਨ ਮੁਸਤਫਾ ਪਿੰਡ ਤੋਂ, ਸਾਬਕਾ ਸਿਪਾਹੀ ਬਲ- ਸਿਪਾਹੀ ਬਲਵੰਤ ਸਿੰਘ ਜੀ, ਸਿਪਾਹੀ ਸ਼ੰਭੂ ਸਿੰਘ ਜੀ ਧਰਮਕੋਟ ਤੋਂ, ਰਾਜ ਸਿੰਘ ਜੀ ਅਤੇ।
ਸਾਵਧਾਨ।
ਬਹੁਤ ਹੀ ਭਾਵਕ ਕਸ਼ਣ।